ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ socialsarpanch ਰਾਹੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅੱਜ ਇੱਕ ਸੱਚੀ ਕਹਾਣੀ ਸੁਣਾਉਣ ਜਾ ਰਹੇ ਹਾਂ। ਇੱਕ ਕੁੜੀ ਨੂੰ ਮਿਲੀ ਮਾਸਟਰੀ ਦੀ ਨੌਕਰੀ, ਇੱਕ ਸਰਕਾਰੀ ਟੀਚਰ ਦੀ। ਉਹ ਆਪਦੀ ਸਕੂਟਰੀ 'ਤੇ ਬੈਠ ਕੇ ਅਤੇ ਚੜ੍ਹ ਕੇ ਇੱਕ ਸਕੂਲ ਵਿੱਚ ਸੱਤ ਅੱਠ ਕਿਲੋਮੀਟਰ ਦੀ ਦੂਰੀ 'ਤੇ ਪੜ੍ਹਾਉਣ ਜਾਇਆ ਕਰੇ। ਤਾਂ ਇੱਕ ਉਹਨੂੰ ਰਸਤੇ 'ਚ ਬੰਦਾ ਜਿਹੜਾ ਦੂਜੇ ਪਿੰਡ ਦਾ ਸੀ, ਤਾਂ ਉਹ ਇੱਕ ਮੋੜ ਪੈਂਦਾ ਸੀ ਜਿੱਥੇ ਦੋ ਤਿੰਨ ਕਿਲੋਮੀਟਰ 'ਤੇ ਕੋਈ ਪਿੰਡ ਨਹੀਂ ਸੀ, ਸੁੰਨਾ ਰਾਹ ਸੀ। ਤਾਂ ਉਹਨੂੰ ਰੋਜ਼ ਖੜ੍ਹ ਕੇ ਦੇਖਿਆ ਕਰੇ ਅੱਠ ਵਜੇ ਅਤੇ ਢਾਈ ਵਜੇ। ਜਦੋਂ ਕੁੜੀ ਲੰਘਿਆ ਕਰੇ ਅੱਠ ਵਜੇ ਵੀ, ਜਦੋਂ ਛੁੱਟੀ ਹੋਇਆ ਕਰੇ ਢਾਈ ਵਜੇ ਵੀ। ਤਾਂ ਜਦੋਂ ਉਹ ਕੁੜੀ ਨੇ ਦੇਖਿਆ ਵੀ ਇਹ ਰੋਜ਼ ਦੇਖਦਾ ਵੀ ਕੋਈ ਗੱਲ ਹੈ, ਤਾਂ ਕੁੜੀ ਨੇ ਕੀ ਕਰਿਆ, ਆਪਦੇ ਘਰੇ ਦੱਸਿਆ ਆਪਦੇ ਮੰਮੀ ਨੂੰ, ਡੈਡੀ ਨੂੰ ਵੀ ਮੇਰੇ ਨਾਲ ਐਂ ਕਰਕੇ ਜਦੋਂ ਮੈਂ ਸਕੂਲ ਅੱਠ ਵਜੇ ਪੜ੍ਹਾਉਣ ਜਾਂਦੀ ਹਾਂ ਤਾਂ ਇੱਕ ਬੰਦਾ ਉਦੋਂ ਵੀ ਖੜ੍ਹਦਾ ਰਾਹ 'ਚ, ਅਤੇ ਜਦੋਂ ਮੈਂ ਛੁੱਟੀ ਕਰਕੇ ਢਾਈ ਵਜੇ ਘਰ ਨੂੰ ਆਉਂਦੀ ਹਾਂ ਉਦੋਂ ਵੀ ਰਾਹ ਦੇ ਵਿੱਚ ਖੜ੍ਹਦਾ। ਤਾਂ ਉਹ ਕਹਿੰਦੇ ਜਿਹੜਾ ਉਹਦਾ ਪਿਤਾ ਤੀ ਕੁੜੀ ਦਾ, ਸੂਝਵਾਨ ਤੀ, ਉਹ ਕਹਿੰਦਾ ਮੈਂ ਅੱਖੀਂ ਦੇਖ ਕੇ ਫੇਰ ਗੱਲ ਕਰੂੰਗਾ ਵੀ ਤੂੰ ਚੱਲ ਅੱਜ ਮੈਂ ਤੈਨੂੰ ਢਾਈ ਵਜੇ ਤੇਰੇ ਨਾਲ ਆਊਂਗਾ। ਤਾਂ ਜਦੋਂ ਕੁੜੀ ਢਾਈ ਵਜੇ ਉੱਧਰੋਂ ਛੁੱਟੀ ਕਰਕੇ ਆਈ ਤਾਂ ਉਸੇ ਮੋੜ 'ਚ ਉਹੀ ਬੰਦਾ ਖੜ੍ਹਾ। ਤਾਂ ਉਹਦਾ ਪਿਤਾ ਜਦੋਂ ਕੋਲ ਦੀ ਲੰਘ ਕੇ ਮਗਰ ਕੁੜੀ ਦੇ ਉੱਧਰੋਂ ਦੂਜੇ ਪਾਸਿਓਂ ਜਿੱਧਰੋਂ ਕੁੜੀ ਆ ਰਹੀ ਤੀ ਉੱਧਰੋਂ ਮੋਟਰਸਾਈਕਲ ਮੋੜ ਕੇ ਉਸ ਬੰਦੇ ਲਵੇ ਖੜ੍ਹ ਗਿਆ ਜਿਹੜਾ ਖੜ੍ਹਾ ਤੀ। ਤਾਂ ਉਹਨੂੰ ਕਹਿਣ ਲੱਗਿਆ ਵੀ ਲਾਣੇਦਾਰਾ, ਤੁਹਾਡੇ ਪਿੰਡ 'ਚ ਕੋਈ ਮੱਝ ਵਿਕਾਊ ਹੈ? ਤਾਂ ਉਹ ਕਹਿਣ ਲੱਗਿਆ ਵੀ ਇੱਕ ਤਾਂ ਆਪਣੇ ਲਵੇ ਖੜ੍ਹੀ ਹੈ, ਪਹਿਲੇ ਸੂਏ ਹੈ, ਵੀ ਹੋਰ ਪਿੰਡ 'ਚੋਂ ਦਵਾ ਦਾਂਗੇ, ਆਪਣੀ ਬਣਦੀ ਵਧੀਆ। ਤਾਂ ਉਹ ਜਿਹੜਾ ਕੁੜੀ ਦਾ ਡੈਡੀ ਤੀ ਉਸ ਬੰਦੇ ਨਾਲ ਉਹਨਾਂ ਦੇ ਘਰੇ ਵ ਵਗ ਗਿਆ। ਜਦੋਂ ਘਰੇ ਗਿਆ ਹੋਇਆ ਉਹਨੇ ਮੱਝਾਂ ਡੰਗਰ ਦਿਖਾਏ। ਜਦੋਂ ਮੱਝਾਂ ਡੰਗਰ ਦਿਖਾਏ ਹੋਏ ਤਾਂ ਇੱਕ ਉਹਨੂੰ ਕੁੜੀ ਦੇ ਡੈਡੀ ਨੂੰ ਇੱਕ ਕਮਰੇ 'ਚ ਬਿਠਾਤਾ ਜਿੱਥੇ ਆਏ ਗਏ ਬੈਠਦੇ ਤੇ ਉੱਥੇ ਫੋਟੋਆਂ ਲੱਗੀਆਂ ਹੋਈਆਂ। ਫੋਟੋਆਂ ਦੇ ਵਿੱਚ ਇੱਕ ਉਸੇ ਦੀ ਕੁੜੀ ਵਰਗੀ ਕੁੜੀ ਦੀ ਫੋਟੋ ਪਈ ਆ ਉਹ ਕਮਰੇ 'ਚ, ਜਿਹਦੇ 'ਤੇ ਫੁੱਲਾਂ ਦੀ ਮਾਲਾ ਪਾਈ ਹੋਈ ਤੀ, ਜਿਹੜੀ ਸਵਰਗ ਸਿਧਾਰ ਗਈ ਤੀ। ਤਾਂ ਉਹਦਾ ਕੁੜੀ ਦਾ ਬਾਪ ਚੱਕ ਕੇ ਉਹਨੂੰ ਦੇਖਦਾ ਵੀ ਮੇਰੇ ਕੁੜੀ ਦੇ ਹਾਣ ਦੀ ਹੈ, ਜਮਾਂ ਬਿਲਕੁਲ ਉਹੀ ਜਿਹੀ ਹੈ, ਵੀ ਇਹ ਹਾਦਸਾ ਕੀ ਹੋਇਆ। ਤਾਂ ਜਦੋਂ ਉਹ ਚਾਹ ਲੈ ਕੇ ਆ ਗਿਆ ਬੰਦਾ, ਤਾਂ ਉਹਨੇ ਫੋਟੋ ਧਰਤੀ ਥੱਲੇ, ਜਿਹੜਾ ਕੁੜੀ ਦਾ ਡੈਡੀ ਗਿਆ ਤੀ, ਤਾਂ ਗੱਲਾਂ ਕਰਨ ਲੱਗ ਗਏ। ਤਾਂ ਫਿਰ ਉਹਨੇ ਆਪਦੀ ਸਟੋਰੀ ਸੁਣਾਈ। ਤਾਂ ਕਹਿੰਦਾ ਵੀ ਤੁਸੀਂ ਉਹ ਕੁੜੀ ਦੇ ਪਿਓ, ਜਿਹੜਾ ਮੈਡਮ ਦਾ ਬਾਪ ਆਇਆ ਤੀ, ਉਹਨੂੰ ਕਹਿਣ ਲੱਗਿਆ ਵੀ ਤੁਸੀਂ ਜਿਹੜੀ ਕੁੜੀ ਮੈਡਮ ਹੈ ਵੀ ਤੁਸੀਂ ਉਹਦੇ ਪਾਪਾ? ਉਹ ਕਹਿੰਦਾ ਹਾਂ। ਕਹਿੰਦਾ ਮੈਨੂੰ ਸ਼ੱਕ ਪੈ ਗਿਆ ਤੀ ਵੀ ਤੁਸੀਂ ਜਿਹੜੇ ਦੇਖ ਦੇਖਿਆ ਜਾਂ ਉਹਦੇ ਨਾਲ ਆਏ ਹੋ। ਕਹਿੰਦਾ ਤੁਹਾਨੂੰ ਸ਼ੱਕ ਕੋਈ ਹੋਰ ਪਿਆ ਹੋਊਗਾ। ਕਹਿੰਦਾ ਮੈਂ ਸਟੋਰੀ ਸੁਣਾਉਣਾ ਵੀ ਮੈਂ ਕਾਹਦੇ ਵਾਸਤੇ ਖੜ੍ਹਦਾ ਤੀ। ਤਾਂ ਉਹ ਕਹਿਣ ਲੱਗਿਆ, ਜਿਹੜੀ ਆਹ ਫੋਟੋ ਪਈ ਆ ਮੇਰੀ ਕੁੜੀ ਦੀ, ਇਹਨੂੰ ਗੁਜ਼ਰੀ ਨੂੰ ਅੱਜ ਛੇ ਮਹੀਨੇ ਹੋਏ ਨੇ। ਇਹਨੂੰ ਇੱਕ ਟੀਚਰ ਦੀ ਨੌਕਰੀ ਮਿਲੀ ਤੀ ਸਰਕਾਰੀ ਸਕੂਲ ਦੇ ਵਿੱਚ। ਜਿਵੇਂ ਇਹ ਕੁੜੀ ਜਾਂਦੀ ਹੈ, ਇਸੇ ਤਰ੍ਹਾਂ ਮੇਰੀ ਕੁੜੀ ਵੀ ਸਕੂਟਰੀ 'ਤੇ ਜਾਂਦੀ ਹੁੰਦੀ ਤੀ। ਅੱਠ ਵਜੇ ਜਾਂਦੀ ਤੀ, ਢਾਈ ਵਜੇ ਆਉਂਦੀ ਤੀ। ਤਾਂ ਇੱਕ ਦਿਨ ਕੀ ਹੋਇਆ, ਰਾਹ ਦੇ ਵਿੱਚ ਕੁਝ ਮਸਤਾਂ ਨੇ, ਮਲੰਗਾਂ ਨੇ, ਜਿਹੜੇ ਵਿਹਲੜ ਨੇ, ਉਹਨਾਂ ਨੇ ਘੇਰ ਕੇ ਕੁੜੀ ਨੂੰ ਗੱਡੀ 'ਚ ਲੈ ਗਏ ਚੱਕ ਕੇ। ਉਹਦੇ ਨਾਲ ਬਹੁਤ ਬਦਸਲੂਕੀ ਕੀਤੀ, ਬੇਇੱਜ਼ਤੀ ਕਰੀ, ਕੁੱਟ ਮਾਰ ਕੇ ਉਹਨੂੰ ਉੱਥੇ ਹੀ ਸੁੱਟ ਗਏ, ਨਾਲੇ ਸਕੂਟਰੀ ਖੋਹ ਕੇ ਲੈ ਗਏ। ਤਾਂ ਜਦੋਂ ਮੈਂ ਬਾਹਰ ਰਹਿੰਦਾ ਸੀ, ਕਹਿੰਦਾ ਮੈਂ ਸਿਕਿਉਰਿਟੀ 'ਤੇ ਲੱਗਿਆ ਤੀ ਬਾਹਰ ਸ਼ਹਿਰ 'ਚ, ਮੈਂ ਹਫ਼ਤੇ ਬਾਅਦ ਆਉਂਦਾ ਤੀ। ਮੇਰੇ ਲਵੇ ਫੋਨ ਗਿਆ ਵੀ ਕੁੜੀ ਦੇ ਐਂ ਕਰਕੇ ਕੋਈ ਸੱਟਾਂ ਮਾਰ ਗਏ, ਪਤਾ ਨਹੀਂ ਕੋਈ ਐਕਸੀਡੈਂਟ ਹੋ ਗਿਆ। ਤਾਂ ਮੈਂ ਘਰ ਆਇਆ, ਘਰ ਆ ਕੇ ਕੁੜੀ ਦਾ ਹਸਪਤਾਲ 'ਚ ਬੈਠ ਕੇ ਇਲਾਜ ਕਰਾਇਆ ਅਤੇ ਇਲਾਜ ਤੋਂ ਬਾਅਦ ਜਦੋਂ ਕੁੜੀ ਠੀਕ ਹੋ ਗਈ, ਉਹਨੇ ਮੈਨੂੰ ਵੀ ਕੋਈ ਗੱਲ ਨਾ ਦੱਸੀ। ਤਾਂ ਪਰਦਾ ਪਾ ਗਈ ਕੁੜੀ। ਤਾਂ ਜਦੋਂ ਮਾਂ ਨੂੰ ਦੱਸਿਆ ਕਰੇ ਸਾਰੀਆਂ ਗੱਲਾਂ, ਕਹਿੰਦਾ ਜਦੋਂ ਮੈਂ ਦੁਬਾਰੇ ਫੇਰ ਆਪਦੀ ਜਿੱਥੇ ਮੈਂ ਨੌਕਰੀ ਕਰਦਾ ਤੀ ਆ ਗਿਆ, ਮੈਨੂੰ ਇੱਕ ਕਹਿੰਦਾ ਦੋ ਕੁ ਦਿਨਾਂ ਬਾਅਦ ਇੱਕ ਮੈਨੂੰ ਪੱਤਰ ਮਿਲਿਆ, ਚਿੱਠੀ ਮਿਲੀ, ਜਿਹਦੇ ਵਿੱਚ ਮੇਰੀ ਕੁੜੀ ਦਾ ਲਿਖਿਆ ਹੋਇਆ ਸੀ ਵੀ ਪਾਪਾ, ਮੈਂ ਇਸ ਜੱਗ ਨੂੰ ਛੱਡ ਕੇ ਜਾ ਰਹੀ ਹਾਂ।
ਵੀ ਮੈਂ ਆਪਦੀ ਰਾਮਲੀਲਾ, ਜਦੋਂ ਤੁਹਾਨੂੰ ਚਿੱਠੀ ਮਿਲ ਗਈ, ਮੈਂ ਆਪਦੀ ਰਾਮਲੀਲਾ ਖਤਮ ਕਰ ਲਈ, ਮੈਂ ਜਾ ਰਹੀ ਹਾਂ। ਵੀ ਉਹਨੇ ਸਾਰੀ ਕਹਾਣੀ ਲਿਖੀ ਹੋਈ ਵੀ ਮੈਨੂੰ ਜਿਹੜਾ ਇਨਸਾਫ ਦੀ ਲੋੜ ਤੀ ਉਹ ਨਹੀਂ ਮਿਲਿਆ, ਵੀ ਮੇਰੀ ਉਹਨਾਂ ਬੰਦਿਆਂ ਨੇ ਜਿਹੜਿਆਂ ਨੇ ਸੱਟਾਂ ਫੇਟਾਂ ਮਾਰੀਆਂ ਤੀਆਂ, ਬਹੁਤ ਮੇਰੇ ਨਾਲ ਗਲਤ ਕੰਮ ਕਰਿਆ ਤੀ। ਤਾਂ ਕਹਿੰਦਾ ਜਦੋਂ ਮੈਂ ਮੈਨੂੰ ਫੇਰ ਫੋਨ ਆ ਗਿਆ ਪਿੰਡੋਂ ਵੀ ਕੁੜੀ ਪੂਰੀ ਹੋ ਗਈ। ਕਹਿੰਦਾ ਮੈਂ ਪਿੰਡ ਆ ਕੇ ਫੇਰ ਕੁੜੀ ਦੀਆਂ ਸਾਰੀਆਂ ਰਸਮਾਂ ਕਰੀਆਂ, ਕਿਉਂ ਇਕੱਲੀ ਕੁੜੀ ਤੀ। ਕਹਿੰਦਾ ਫਿਰ ਮੈਂ ਆਪਦਾ ਨੌਕਰੀ ਛੱਡੀ, ਦੋਏ ਜੀ ਕਹਿੰਦਾ ਹੁਣ ਅਸੀਂ ਰਹਿੰਦੇ ਹਾਂ। ਇਹ ਕੁੜੀ ਦੀ ਫੋਟੋ ਦੇਖ ਕੇ ਤਾਂ ਜਿਹੜੀ ਤੇਰੀ ਕੁੜੀ ਆ ਉਹਦੇ ਵਿੱਚ ਮੈਨੂੰ ਮੇਰੀ ਕੁੜੀ ਦੀ ਯਾਦ ਆਉਣ ਲੱਗ ਜਾਂਦੀ ਹੈ, ਵੀ ਮੇਰੀ ਵੀ ਕੁੜੀ ਐਸੇ ਤਰ੍ਹਾਂ ਤੀ। ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਮੈਂ ਜਾਂਦਾ ਕਿਉਂ ਆ। ਮੈਂ ਜਾਂਦਾ ਤਾਂ ਵੀ ਇਹ ਕੁੜੀ ਨਾਲ ਵੀ ਮੇਰੇ ਕੁ ਮੇਰੀ ਕੁੜੀ ਵਰਗਾ ਕਿਤੇ ਕੋਈ ਹਾਦਸਾ ਨਾ ਵਾਪਰ ਜੇ, ਤੁਹਾਨੂੰ ਸ਼ੱਕ ਗਲਤ ਪੈ ਗਿਆ ਹੋਊਗਾ ਵੀ ਖਬਰ ਨਹੀਂ ਕਾਹਤੋਂ ਖੜ੍ਹਦਾ। ਤਾਂ ਇਸ ਲਈ ਮੈਂ ਜਾ ਕੇ ਖੜ੍ਹਦਾ ਤੀ ਵੀ ਮੇਰੀ ਕੁੜੀ ਵੀ ਮੈਡਮ ਤੀ, ਸਰਕਾਰੀ ਸਕੂਲ 'ਚ ਲੱਗੀ ਹੋਈ ਤੀ, ਇਹਦੇ ਹਾਣ ਦੀ ਤੀ, ਹਾਲੇ ਵਿਆਹ ਨਹੀਂ ਕਰਿਆ ਤੀ। ਤਾਂ ਕਿ ਮੈਂ ਇਸ ਕੁੜੀ ਵਿੱਚ ਵਿੱਚੋਂ ਆਪਦੀ ਕੁੜੀ ਨੂੰ ਦੇਖਦਾ ਵੀ ਇਸੇ ਤਰ੍ਹਾਂ ਦੀ ਮੇਰੀ ਕੁੜੀ ਤੀ ਜਿਹੜੀ ਰੋਜ਼ ਸਕੂਟਰੀ 'ਤੇ ਪੜ੍ਹਾਉਣ ਜਾਂਦੀ ਤੀ। ਮੈਂ ਤਾਂ ਕਰਕੇ ਖੜ੍ਹਦਾ ਤੀ, ਹੋਰ ਤਾਂ ਖੜ੍ਹਨ ਦਾ ਕੋਈ ਮਤਲਬ ਹੀ ਨਹੀਂ ਤੀ। ਤਾਂ ਕਿ ਜਿਹੜਾ ਕੁੜੀ ਦਾ ਡੈਡੀ ਤੀ ਉਹਨੂੰ ਵੀ ਗੱਲ ਸਮਝ ਆਈ। ਤਾਂ ਫਿਰ ਉਸ ਕੁੜੀ ਦੇ ਡੈਡੀ ਨੇ ਕੁੜੀ ਨੂੰ ਘਰੇ ਜਾ ਕੇ ਕਿਹਾ, ਸਾਰੀ ਸਟੋਰੀ ਸੁਣਾਈ ਵੀ ਐਂ ਕਰਕੇ ਵੀ ਜਿਹੜਾ ਤੈਨੂੰ ਬੰਦਾ ਮਿਲਦਾ ਉਹਦੇ ਵੀ ਤੇਰੇ ਹਾਣ ਦੀ ਕੁੜੀ ਤੀ, ਉਹ ਵੀ ਸਰਕਾਰੀ ਟੀਚਰ ਤੀ, ਵੀ ਪੜ੍ਹਾਉਣ ਜਾਂਦੀ ਤੀ, ਉਸ ਬਦਮਾਸ਼ਾਂ ਨੇ ਚੱਕ ਕੇ ਉਹਨੂੰ ਬੁਰੀ ਹਾਲਤ ਕਰੀ, ਕੁੱਟਿਆ ਮਾਰਿਆ, ਹੋਰ ਜੋ ਕੁਛ ਬਣਿਆ ਉਹਨਾਂ ਤੋਂ ਕੀਤਾ, ਵੀ ਉਹ ਕੁੜੀ ਦੀ ਡੈਥ ਹੋ ਗਈ ਤੀ। ਵੀ ਉਹਨੇ ਮੈਨੂੰ ਕਿਹਾ ਵੀ ਤੇਰੇ ਕੁੜੀ ਵਿੱਚੋਂ ਮੈਨੂੰ ਆਪਦੀ ਕੁੜੀ ਦੀਂਹਦੀ ਹੈ, ਵੀ ਮੈਂ ਤਾਂ ਖੜ੍ਹਦਾ। ਕਹਿੰਦਾ ਹੋਰ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਤਾਂ ਕਿ ਅੱਖੀਂ ਦੇਖੇ ਬਿਨਾਂ ਅਤੇ ਕੰਨੀਂ ਸੁਣੇ ਬਿਨਾਂ ਕਿਸੇ ਦਾ ਯਕੀਨ ਨਹੀਂ ਕਰਨਾ ਚਾਹੀਦਾ, ਵੀ ਆਪਾਂ ਗੱਲ ਨੂੰ ਚੰਗੀ ਤਰ੍ਹਾਂ ਸਮਝੀਏ, ਕਿਉਂ ਜੇ ਕੋਈ ਲੜਾਈ ਝਗੜਾ ਕਰਨ ਵਾਲਾ ਬੰਦਾ ਹੁੰਦਾ ਤਾਂ ਉਹ ਉਸ ਬੰਦੇ ਨਾਲ ਕਰ ਲੈਂਦਾ ਜਿਹੜਾ ਕੁੜੀ ਨੂੰ ਰੋਜ਼ ਦੇਖਦਾ ਸੀ। ਤਾਂ ਕਿ ਜਿਹੜੇ ਸਮਝਦਾਰ ਬੰਦਿਆਂ ਦੀ ਨਿਸ਼ਾਨੀ ਹੈ ਵੀ ਉਹ ਨਹੀਂ ਕਿਸੇ ਦੀਆਂ ਗੱਲਾਂ ਮਗਰ ਆਉਂਦੇ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ, ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਹੋ ਉਹ ਚੈਨਲ ਨੂੰ ਵੱਧ ਤੋਂ ਵੱਧ ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸ਼ੇਅਰ ਕਰਿਆ ਕਰੋ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।